ਜਿਹੜੀ ਰਿਲਾਇੰਸ ਕੰਪਨੀ ਹੈ, ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ, ਉਹਨਾਂ ਨੂੰ ਦਿੱਤੇ ਸੀਗੇ, ਜਿਹੜੇ ਉਹ ਮੋਬਾਈਲ ਚੋਰੀ ਹੋ ਗਏ, ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ, ਉਹ ਫੜਿਆ। ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ, ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਹਕਾਂ ਨੂੰ ਔਨਲਾਈਨ ਡਿਲੀਵਰ ਹੁੰਦਾ ਸੀਗਾ। ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ, ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ੍ਹ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਜ਼ it is pack ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈ ਪੀ ਐਸ ਦੀ ਦਿਸ਼ਾ ਨਿਰਦੇਸ਼ ਹੇਠ ਅਤੇ ਐਸ ਪੀ ਡੀ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੀ ਯੋਗ ਅਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ, ਉਹ ਫੜਿਆ ਅਤੇ ਜਿਹੜੇ ਚੌਂਕੀ ਇੰਚਾਰਜ ਚ ਤੇਪਲਾ ਚੌਂਕੀ ਇੰਚਾਰਜ ਅਸੀਂ ਜਸਵਿੰਦਰ ਸਿੰਘ ਅਤੇ ਅਸ਼ਵਨੀ ਕੁਮਾਰ, ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਜਿਹੜੀ ਰਿਲਾਇੰਸ ਕੰਪਨੀ ਹੈ, ਉਹਨਾਂ ਨੇ ਮਤਲਬ ਆਪਣੇ ਕੁਛ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ, ਉਹਨਾਂ ਨੂੰ ਦਿੱਤੇ ਸੀਗੇ, ਜਿਹੜੇ ਉਹ ਮੋਬਾਈਲ ਚੋਰੀ ਹੋ ਗਏ, ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਘੱਟੋ ਘੱਟ ਵੀਹ ਮੋਬਾਈਲ ਸੀ ਅਤੇ ਦੋ ਲੈਪਟਾਪ ਸੀਗੇ। ਅਤੇ ਜੋ ਇਹਨਾਂ ਨੇ ਮਤਲਬ ਉਹਨੂੰ ਗੰਭੀਰਤਾ ਨੂੰ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ 'ਤੇ ਤੁਰੰਤ ਐਫ ਆਈ ਆਰ ਰਜਿਸਟਰ ਕਰ ਲਈ। ਐਫ ਆਈ ਆਰ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸੰਬੰਧ ਵਿੱਚ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ। ਇੱਕ ਵਿਕਰਮਜੀਤ ਸਿੰਘ ਹੈ, ਉਹ ਘੱਗਰ ਸਰਾਂ ਦਾ ਨਾ, ਅਤੇ ਇੱਕ ਸੁਖਵੀਰ ਸਿੰਘ ਨੇ, ਉਹ ਸ਼ੰਭੂ ਮਰਦਾਪੁਰ ਦੇ ਨੇ। ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ EMPLOYEE ਸੀਗੇ ਅਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ ਸ਼ਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ। ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ, ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਹਕਾਂ ਨੂੰ ਔਨਲਾਈਨ ਡਿਲੀਵਰ ਹੁੰਦਾ ਸੀਗਾ। ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ, ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ੍ਹ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਜ਼ it is pack ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ। ਅਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ। ਜੋ ਅਠਾਰਾਂ ਮੋਬਾਈਲ ਨਵੇਂ ਐਪਲ ਕੰਪਨੀ ਦੇ ਅਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ, ਜਿਨ੍ਹਾਂ ਦਾ ਕਰੀਬ ਅਠਾਰਾਂ ਵੀਹ ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ। ਅਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਨਾਲ ਕਿਹੜਾ ਕਿਹੜਾ ਮਿਲਿਆ ਹੋਇਆ, ਕਿਉਂਕਿ ਇਹ ਬੜਾ ਔਖਾ ਸੀਗਾ। ਡਿਲੀਵਰੀ ਕੰਪਨੀ ਸੱਤ ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਅਤੇ ਉਹਨੂੰ ਸਕਰੂਟਨੀ ਕਰਕੇ ਸਿਰਫ ਸ਼ੱਕ ਤਾਂ ਸਾਰਿਆਂ 'ਤੇ ਹੀ ਪੈਂਦਾ, ਦੋ ਬੰਦੇ ਹੀ ਮਤਲਬ ਫੜੇ ਗਏ ਆ ਅਤੇ ਜਿਨ੍ਹਾਂ ਤੋਂ ਆ ਇੰਨੀ ਵੱਡੀ ਰਿਕਵਰੀ ਹੋਈ ਹੈ। ਇਹ ਕਾਫੀ ਦੇਰ ਤੋਂ ਸ਼ਿਕਾਇਤ ਆ ਰਹੀ ਸੀ ਡਿਲੀਵਰੀ ਕੰਪਨੀਆਂ 'ਚ ਵੀ ਕਿਤੇ ਇੱਕਾ ਦੁੱਕਾ ਮੋਬਾਈਲ ਚੋਰੀ ਹੁੰਦੇ ਆ, ਪਰ ਆਹ ਵੱਡਾ ਇੱਕਦਮ ਹੋਇਆ ਸੀ ਸਕੈਂਡਲ, ਤਾਂ ਇਹਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ। ਬਾਕੀ ਜੋ ਵੀ ਅੱਗੇ ਇਨਫੋਰਮੇਸ਼ਨ ਹੋਏਗੀ, ਤੁਹਾਨੂੰ ਜਾਣਕਾਰੀ ਦੇਵਾਂਗੇ।
ਸਰ, ਅੱਗੇ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਕਿਸੇ ਨਾਲ ਕੰਟੈਕਟ ਕੰਟੈਕਟ
ਹਾਂਜੀ, ਵੇਚਦੇ ਹੀ ਸੀਗੇ ਜੀ ਇਹ।
ਹਾਂਜੀ, ਉਹ ਸਾਰਾ ਤਫਤੀਸ਼ ਦਾ ਪਾਰਟ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ, ਤਾਂ ਹੀ ਚੋਰੀ ਕਰਦੇ ਸੀਗੇ। ਨਵੇਂ ਮੋਬਾਈਲ ਸੀ, ਅਗਲਾ ਸੱਠ ਹਜ਼ਾਰ ਦਾ ਮੋਬਾਈਲ ਹੈ, ਸੱਤਰ ਦਾ, ਅਗਲਾ ਪੰਜਾਹ ਹਜ਼ਾਰ ਦਾ ਲੈ ਲੈਂਦਾ, ਠੀਕ ਹੈ ਨਾ। ਨਵੇਂ ਮੋਬਾਈਲ ਸੀਗੇ ਤਾਂ ਕਰਕੇ ਵੇਚਦੇ ਹੀ ਸੀਗੇ।
ਸਰ, ਸਾਰੀ ਰਿਕਵਰੀ ਹੋ ਚੁੱਕੀ ਹੈ, ਕੁਝ ਪੈਂਡਿੰਗ ਵੀ ਹੈ ਹਜੇ ਪੈਂਡਿੰਗ ਵੀ ਹੈ?
ਹਜੇ ਪੈਂਡਿੰਗ ਵੀ ਹੈ ਜੀ ਕੁਛ, ਹਾਂ ਥੋੜ੍ਹੀ ਪੈਂਡਿੰਗ ਹੈ। ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ, ਜਿਹੜਾ ਕੋਈ ਅੱਗੇ ਦੇਤੇ ਨੇ ਉਹ ਅਸੀਂ ਹਜੇ ਕੱਲ੍ਹ ਅਰੈਸਟ ਕੀਤੇ ਨੇ। ਅੱਜ ਮਾਨਯੋਗ ਅਦਾਲਤ ਤੋਂ ਅਸੀਂ ਉਹਦਾ ਰਿਮਾਂਡ ਲੈ ਕੇ ਅਤੇ ਹੋਰ ਵੀ ਜਿਹੜਾ ਇਹਦੇ 'ਚ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਨਾਂ ਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ?
ਨਹੀਂ, ਪਹਿਲਾਂ ਹਜੇ ਤੱਕ ਕੁਛ ਨਹੀਂ ਹਜੇ ਆਇਆ, ਹਾਂ ਮਤਲਬ ਥਾਣੇ 'ਚ ਨਹੀਂ ਹੈਗਾ, ਅਤੇ ਉਹ ਵੀ ਵੈਰੀਫਾਈ ਹੋਊਗਾ, ਦੇਖ ਲਾਂਗੇ ਜੀ।
ਠੀਕ ਹੈ।
ਧੰਨਵਾਦ ਜੀ।